ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਸਾਡੇ ਚੈਨਲ ਤੇ।
ਚਾਚੀ।
ਤੇ ਸ਼ਾਮ ਦਾ ਟਾਈਮ ਹੋ ਗਿਆ, ਹੋ ਗਏ ਹੋਣੇ ਆ ਸਾਢੇ ਚਾਰ ਹਨਾ, ਸਾਢੇ ਚਾਰ ਹੋ ਗਏ।
ਹਾਂ।
ਤੇ ਆਪਾਂ ਨੇ ਬਣਾਉਣੀ ਅੱਜ ਮੂੰਗੀ ਮਸਰੀ ਦੀ ਦਾਲ। ਤੇ ਤੌੜੀ ਆਪਣੀ ਲਾਈ ਹੋਈ ਅੱਜ, ਦਾਲ ਪਹਿਲੀ ਵਾਰ ਧਰਨੀ ਆ ਉਹ 'ਚ। ਮੰਮੀ ਨੇ ਲਾਤੀ ਉਹ ਤੌੜੀ, ਜੋ ਵੀ ਕਰਦੇ ਹੁੰਦੇ ਨੇ ਉਹਦੇ 'ਚ, ਤੇ ਉਹ ਕਰਤਾ ਸੀਗਾ। ਤੇ ਹੁਣ ਆਪਾਂ ਦਾਲ ਧਰਾਂਗੇ ਮੂੰਗੀ ਮਸਰੀ ਦੀ, ਵਧੀਆ ਬਣ ਜਾਂਦੀ ਹੈ ਨਾ ਫਿਰ ਚੁੱਲ੍ਹੇ 'ਚ, ਇਹਦੇ 'ਚ ਗੋਹੇ ਪਾ ਕੇ ਬਸ ਆਪਾਂ ਨੇ ਧਰ ਦੇਣੀ ਆ।
ਬਾਜੀ।
ਤੇ ਨਾਲੇ ਫਿਰ ਵਾਰੀ ਵਾਰੀ ਇਹ ਨਹੀਂ ਹੈਗਾ ਵੀ ਵਾਰੀ ਵਾਰੀ ਅੱਗ ਜਾਲੀ ਜਾਓ, ਕਰੀ ਜਾਓ, ਆਪਣਾ ਇੱਕ ਵਾਰੀ 'ਚ ਬਣ ਜੂਗੀ। ਵਿੱਚ ਦੀ ਦੇਖ ਜਾਂਗੇ ਬਸ।
ਬਾਜੀ।
ਅੱਗੇ ਤੇਲ ਲੈ ਕੇ ਆਉਂਦੇ ਹੁੰਦੇ ਸੀ ਹਨਾ, ਉਹ ਇਕੱਠੇ ਕਰੀ ਜਾਂਦੇ ਹੁੰਦੇ ਸੀਗੇ।
ਮਜੇ ਮਜੇ ਮਜੇ।
ਰਾਸ਼ਨ ਕਾਰਡਾਂ 'ਤੇ ਮਿਲਦਾ ਹੁੰਦਾ ਸੀ, ਕਾਹਦੇ 'ਤੇ ਮਿਲਦਾ ਹੁੰਦਾ ਸੀ ਉਹ ਰਾਸ਼ਨ ਕਾਰਡਾਂ 'ਤੇ। ਕਦੇ ਕਿਸੇ ਨੂੰ ਹਨਾ ਪੁੱਛਣਾ ਦੂਸਰੇ ਨੂੰ ਵੀ ਤੁਸੀਂ ਸਾਨੂੰ ਦੇ ਦਿਓ ਇਸ ਵਾਰੀ ਆਪਦਾ।
ਹੂੰ।
ਤੁਸੀਂ ਵੀ ਲੈ ਕੇ ਆਉਂਦੇ ਹੁੰਦੇ ਸੀਗੇ ਮਿੱਟੀ ਦਾ ਤੇਲ?
ਇੱਕ ਨੇ ਲੈ ਲਿਆ ਤਾਈ ਤਾਈ ਉਹਨਾਂ ਤੋਂ ਲੈਂਦੇ ਹੁੰਦੇ ਸੀਗੇ।
ਕਿਹੜੀ ਤਾਈ ਉਹਨਾਂ ਤੋਂ?
ਆ ਨੀਲੋ ਗੁਜ਼ਾਰੋ ਤਾਈ ਉਹਨਾਂ ਤੋਂ।
ਹਾਂ, ਉੱਦਾਂ ਹਨਾ ਕਿਸੇ ਤੋਂ ਲੈ ਕੇ ਉਹ ਜਿਵੇਂ ਲੈ ਕੇ ਆਇਆ ਕਰਨਾ ਹਨਾ।
ਹੂੰ।
ਪਤਾ ਨਹੀਂ ਕਿਵੇਂ ਮਿਲਦਾ ਹੁੰਦਾ ਸੀ ਉਹ, ਪਤਾ ਨਹੀਂ ਕਿਵੇਂ ਮਿਲਦਾ ਹੁੰਦਾ ਸੀਗਾ ਉਹ ਹਨਾ।
ਮਿੱਟੀ ਦੇ ਤੇਲ ਵਾਲੇ ਸਟੋਪ। ਤੇਲ ਵਾਲੇ ਸਟੋਪ ਵੀ ਸੀ ਪਤਾ।
ਹਾਂ, ਸਟੋਪ ਵੀ ਸੀ।
ਮੰਮਾ ਤੇ ਉਹਲੇ ਵੀ।
ਹੁਣ ਲੀਰਾਂ ਨਾਲ ਕੰਮ ਚੱਲਦਾ ਹਨਾ,
ਮੰਮਾ।
ਲਫਾਫੇ।
ਲਫਾਫੇ
ਪਲਾਸਟਿਕ।
ਪਲਾਸਟਿਕ ਨਾਲ ਤਾਂ ਪਲਾਸਟਿਕ ਤਾਂ ਮੋਮ ਜਿਹੀ ਹੋ ਜਾਂਦੀ ਆ ਵਿੱਚੋਂ।
ਹਾਂ, ਨਹੀਂ ਪਲਾਸਟਿਕ ਤਾਂ ਨੀ ਲਾਉਂਦੇ, ਊਂ ਗੱਲ ਕਰਦਾ ਵੀ ਅੱਗ ਲਾਉਣ ਦੇ ਸੌ ਤਰੀਕੇ ਨੇ ਹੁਣ।
ਹੂੰ, ਕੀ ਹੋ ਗਿਆ? ਚਲ ਲਓ ਜੀ, ਤੌੜੀ ਲਈ ਆਪਾਂ ਨੇ ਧਰ ਤੇ ਪਾਣੀ ਦਿੰਨੇ ਆ ਥੋੜਾ ਜਿਹਾ। ਮੈਂ ਗਰਮ ਕਰ ਲਿਆ ਸੀਗਾ, ਮੈਨੂੰ ਇਹ ਸੀ ਵੀ ਚੱਲ ਜਲਦੀ ਰਿੱਝਣ ਲੱਗ ਜੂ। ਥੋੜਾ ਜਿਹਾ ਗਰਮ ਲੈ ਆਈ ਸੀਗੀ। ਦਾਲ ਪਾ ਦਾਂਗੇ। ਗੈਸ ਤੇ ਬਣੀ ਹੋਈ ਵਧੀਆ ਨਹੀਂ ਲੱਗਦੀ ਉਨੀ। ਤੇ ਬਾਕੀ ਆਪਾਂ ਫਿਰ ਹੁਣ ਲਸਣ ਗੱਠੇ ਦੀ ਕਰਦੇ ਹਾਂ ਤਿਆਰੀ, ਇੰਨੇ ਦਾਲ ਰਿੱਝੀ ਜਾਊਗੀ।
ਪਹਿਲਾਂ ਸੀ ਦਾ ਸਿਰ।
ਪਹਿਲਾਂ ਹਾਂ ਪਹਿਲਾਂ ਅਸੀਂ ਇਸ ਦਾ ਸਿਰ ਵਾਹੁਣਾ ਹੈ, ਫਿਰ ਸਿਰ ਵਾਹ ਕੇ ਅਸੀਂ ਇਸ ਦਾ ਫਿਰ ਕਰਾਂਗੇ ਲਸਣ ਗੱਠਾ।
ਮੰਮਾ।
ਹਾਂਜੀ,
ਪਾਪਾ ਮੈਂ ਯੂਟੀ।
ਨੂਣ ਤੇ ਹਲਦੀ ਪਾ ਦਾਂਗੇ ਆਪਾਂ, ਵਿੱਚ ਪਾਵਾਂਗੇ ਤੜਕੇ ਦੇ ਵਿੱਚ।
ਹਲਦੀ ਦੇ ਵਿੱਚ ਜੀਰਾ ਜੀ ਕੀ ਆਊਗਾ। ਚੀਜ਼ ਦੀ ਪਰ ਅੱਗ ਤਾਂ ਨਹੀਂ ਨਹੀਂ ਚੀਜ਼ ਤਾਂ ਪਰ ਆਈ ਨਹੀਂ ਹੈਗੀ ਉਰੇ।
Dai, Pepe,
ਅਸੀਸ ਤਾਂ ਲੱਗ ਗਿਆ ਪਾਣੀ ਨੂੰ। ਅਸੀਂ ਸਵੇਰੇ ਬਥੇਰਾ ਰੱਜ ਲਿਆ ਪੁੱਤ ਪਾਣੀ ਨਾਲ, ਤਾਂ ਹਜੇ ਕਿਤੇ ਕਸਰੇ ਰਹਿ ਗਈ ਸੀਗੀ। ਹੌਲੀ ਹੌਲੀ ਆਪਣੀ ਅੱਗ ਹੌਲੀ ਹੌਲੀ ਮੱਗ ਕੇ ਤੇ ਦੁੱਧ ਲਾ ਦਿੰਨੇ ਆਪਾਂ।
Papo, Papo, Papo dede, Papo dede, Papo, Papo dede.
ਇਹਦੇ ਆ ਤਵੀ ਰੱਖੀ ਹੋਈ ਆ, ਇਹ ਲਗਾ ਦਾਂਗੇ ਅੱਗੇ। ਤੇ ਆਹ ਤੌੜੀ ਲਾਈ ਹੈ, ਇਹਦੇ ਵਿੱਚ ਵੀ ਅੱਜ ਮੰਮੀ ਰੱਖ ਕੇ ਗਏ ਸੀ ਦੁੱਧ ਨਾ, ਕੱਲ ਨੂੰ ਇਹਦੇ 'ਚ ਦੁੱਧ ਧਰਾਂਗੇ। ਨਵੀਆਂ ਲੈ ਕੇ ਆਂਦੀਆਂ ਨੇ। ਦੁੱਧ ਵਾਲੀ ਤਾਂ ਸਾਡੀ ਅਸੀਸ ਨੇ ਭੰਨਤੀ ਪਈ।
Duda, duda.
ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਦਾਲ ਆਪਣੀ ਉਧਰ ਧਰੀ ਹੋਈ ਆ ਤੇ ਮੈਂ ਭੁੰਨ ਰਹੀ ਸੀਗੀ ਤੜਕਾ, ਤੇ ਤੜਕਾ ਭੁੰਨਣ ਲੱਗੇ ਵੀਡੀਓ ਬਣਾਉਣੀ ਭੁੱਲ ਗਈ, ਕਿਉਂਕਿ ਅਸੀਸ ਨੂੰ ਵੀ ਦੇਖਣਾ ਪੈਂਦਾ ਹਨਾ, ਬੱਚੇ ਵੱਲ ਧਿਆਨ ਹੋ ਜਾਂਦਾ, ਤੇ ਉਹਦੇ ਕਰਕੇ ਵੀਡੀਓ ਧਿਆਨ 'ਚ ਨਹੀਂ ਰਹੀ ਵੀ ਵੀਡੀਓ ਵੀ ਬਣਾਉਣੀ ਸੀ। ਮੈਂ ਤੁਹਾਨੂੰ ਹੁਣ ਦਿਖਾਉਣੀ ਆ। ਲਸਣ, ਪਿਆਜ਼ ਤੇ ਜੀਰਾ ਪਾ ਲਿਆ ਆਪਾਂ ਨੇ, ਮਿਰਚਾਂ ਪਾ ਲਈਆਂ, ਮਿਰਚਾਂ ਤੜਕੇ 'ਚ ਪਾਉਂਦੇ ਹੁੰਦੇ ਆ, ਤੇ ਮੈਂ ਧਨੀਆ ਵੀ ਪਾ ਲਿਆ ਇਹਦੇ ਵਿੱਚ। ਥੋੜ੍ਹਾ ਜਿਹਾ ਭੁੱਜ ਜੇ ਜਾਊਗਾ, ਇਹ ਖੜਮਾ ਜਿਹਾ ਨਹੀਂ ਰਹੂਗਾ। ਤੇ ਦਾਲ ਆਪਣੀ ਉੱਧਰ ਰਿੱਝ ਰਹੀ ਆ ਤੇ ਉੱਧਰ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸੇਕ 'ਤੇ ਬਣੀ ਜਾਂਦੀ ਆ ਹੈ ਨਾ, ਦਾਲ ਵਧੀਆ ਬਣ ਜਾਂਦੀ ਆ। ਹਰਮਨ ਫਿਰ ਜ਼ਿਆਦਾ ਪਤਲੀ ਜਿਹੀ ਦਾਲ ਖਾਂਦੇ ਵੀ ਨਹੀਂ ਹੈਗੇ, ਉਹ ਗਾੜੀ ਗਾੜੀ ਉਹ ਖਾਂਦੇ ਹੁੰਦੇ ਨੇ। ਚਲੋ ਹੌਲੀ ਹੌਲੀ ਰਿੱਝ ਕੇ ਉਹ ਫਿਰ ਵਧੀਆ ਹੋ ਜਾਂਦੀ ਆ। ਫਿਰ ਆਪਾਂ ਕੱਢ ਲਿਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਹੁਣ ਤੜਕਾ ਆਪਣਾ ਇਹ ਭੁੱਜ ਗਿਆ, ਗੈਸ ਕਰ ਦਿੰਦੇ ਹਾਂ ਆਪਾਂ ਬੰਦ। ਤੇ ਇੰਨੇ ਆਪਾਂ ਆਪਣੀਆਂ ਭਾਂਡੇ ਧੋਨੇ ਆ, ਭਾਂਡਿਆਂ ਦਾ ਕੰਮ ਕਰ ਲਈਏ ਖਤਮ। ਹੋਏ ਹੋਏ ਦਾਲ ਤਾਂ ਆਪਣੀ ਥੋੜ੍ਹੇ ਥੋੜ੍ਹੇ ਸੇਕ 'ਤੇ ਹੈ ਨਾ, ਥੋੜ੍ਹੇ ਜਿਹੇ ਗੋਹੇ ਪਾਏ ਸੀਗੇ ਆਪਾਂ ਨੇ, ਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਵਧੀਆ ਹੋ ਗਈ ਰਿੱਝ ਕੇ ਐਨ ਪੂਰੀ ਤਰ੍ਹਾਂ ਰਲ ਗਈ। ਆਹ ਦੇਖੋ, ਐਨ ਪੂਰੀ ਗਾੜੀ ਬਣ ਗਈ ਤੇ ਖਾਣ ਨੂੰ ਟੇਸਟ ਵੀ ਇਹਦਾ ਜ਼ਿਆਦਾ ਵਧੀਆ ਹੁੰਦਾ। ਗੈਸ ਵਾਲੀ ਦਾ, ਜਿਹੜੀ ਆਪਾਂ ਗੈਸ 'ਤੇ ਬਣਾਉਂਦੇ ਹਾਂ ਹੈ ਨਾ, ਉਹਦਾ ਟੇਸਟ ਇੰਨਾ ਵਧੀਆ ਨਹੀਂ ਹੁੰਦਾ। ਤੇ ਹੌਲੀ ਹੌਲੀ ਹੁਣ ਕਿੰਨੇ ਟਾਈਮ ਦੇ ਵਿੱਚ ਹੌਲੀ ਹੌਲੀ ਰਿੱਝੀ ਆ, ਥੋੜ੍ਹੇ ਥੋੜ੍ਹੇ ਸੇਕ 'ਤੇ ਰਿੱਝੀ ਗਈ, ਐਨ ਪੂਰੀ ਤਰ੍ਹਾਂ ਰਲ ਗਈ। ਹੁਣ ਆਪਾਂ ਪਤੀਲੀ ਲੈ ਆਏ ਸੀਗੇ, ਪਤੀਲੀ 'ਚ ਕੱਢ ਲੈਣੀ ਆ।
ਦਾਲ ਆਪਾਂ ਨੇ ਲਈ ਹੈ ਨਾ ਕੱਢ, ਤੀਲੀ ਕਰਤੀ ਖਾਲੀ, ਤੀਲੀ 'ਚ ਕੱਢ ਲਈ। ਤੇ ਇਹ ਤੌੜੀ ਨੂੰ ਆਪਾਂ ਕੁਛ ਟਾਈਮ ਲਈ ਇੱਕ ਨੇ ਰੱਖ ਦਾਂਗੇ। ਗਰਮ ਦੇ ਵਿੱਚ ਪਾਣੀ ਨਹੀਂ ਪਾਵਾਂਗੇ ਇਹ 'ਚ, ਠੰਡੀ ਹੋ ਜੂਗੀ। ਤੇ ਆ ਦਾਲ ਲੈ ਚੱਲਾਂਗੇ ਆਪਾਂ ਅੰਦਰ, ਅੰਦਰ ਜਾ ਕੇ ਪਾਵਾਂਗੇ ਤੜਕਾ ਇਹਦੇ 'ਚ। ਕਰ ਦਿੰਨੀ ਆ ਚੇਂਜ। ਦਾਲ ਆਪਾਂ ਕੱਢ ਲਿਆ ਇੱਧਰੋਂ, ਤੜਕਾ ਆਪਣਾ ਭੁੰਨ ਕੇ ਰੱਖਿਆ ਹੋਇਆ ਸੀ, ਦਾਲ 'ਚ ਪਾ ਦਾਂਗੇ। ਕੀ ਕਹੀ ਜਾਣਾ ਪੁੱਤ? ਹਾਂਜੀ, ਕਰ ਦਿੰਨੀ ਆ ਕੱਪੜੇ ਚੇਂਜ। ਅੱਛਾ, ਤੁਸੀਂ ਕਿੱਥੇ ਜਾਣਾ ਹੁਣ? ਤੂੰ ਘਰੇ ਹੀ ਰਹਿ ਪੁੱਤ ਮੇਰੇ ਕੋਲ, ਤੂੰ ਮੇਰੇ ਕੋਲ ਘਰੇ ਹੀ ਰਹਿ ਪਾ। ਹੂੰ ਮੈਂ ਕਿਹਾ ਤੂੰ ਮੇਰੇ ਕੋਲ ਘਰੇ ਹੀ ਰਹਿ ਪਾ। ਨਾ ਕਿਉਂ? ਜਾਓ, ਅਸੀਂ ਜਾਊਗਾ। ਤੜਕਾ ਪਾ ਤੇ ਦਿਖ ਰਹੀ ਹੋਣੀ ਆ ਤੁਹਾਨੂੰ, ਬੜੀ ਸੋਹਣੀ ਬਣ ਗਈ ਦਾਲ, ਦੇਖਣ ਨੂੰ ਹੀ ਵਧੀਆ ਲੱਗ ਰਹੀ ਆ ਤੇ ਫਿਰ ਖਾਣ ਨੂੰ ਤਾਂ ਟੇਸਟੀ ਹੋਊਗੀ ਉਹ, ਜਦੋਂ ਦੇਖਣ ਤੋਂ ਵਧੀਆ ਲੱਗਦੀ ਆ। ਉਹ ਤਾਂ ਤੁਹਾਨੂੰ ਵੀ ਪਤਾ ਹੋਣਾ ਵੀ ਜਿਹੜੀ ਚੀਜ਼ ਦੇਖਣ ਤੇ ਵਧੀਆ ਲੱਗਦੀ ਆ ਤਾਂ ਖਾਣ ਲਈ ਵੀ ਉਹ ਟੇਸਟੀ ਹੋਊਗੀ। ਚਾਹ ਪੀ ਲਾ।
ਜੀ ਬਈ, ਦੋ ਰਿਵਿਊ ਤੌੜੀ ਵਾਲੀ ਦਾਲ ਬਾਰੇ। ਵੈਸੇ ਸਾਨੂੰ ਦੇਣੇ ਚਾਹੀਦੇ ਨੇ।
ਦਾਲ ਬਹੁਤ ਵਧੀਆ ਬਣੀ ਸੀਗੀ। ਹਾਂ, ਤੁਸੀਂ ਦੇ ਦਿਓ, ਮੈਂ ਤਾਂ ਬਣਾਈ ਸੀਗੀ।
ਹਾਂ, ਤੇ ਕੀ ਕਹਿੰਦੇ ਨੇ, ਉਹ ਖਾਂਦੇ ਸਮੇਂ ਆਪਾਂ ਵੀਡੀਓ ਬਣਾਉਣੀ ਭੁੱਲ ਗਏ।
ਤੁਸੀਂ ਦੱਸੋ।
ਸੋ ਦਾਲ ਤਾਂ ਵਾਕਈ ਬਹੁਤ ਸਵਾਦ ਸੀਗੀ ਤੌੜੀ ਵਾਲੀ, ਕਿਉਂਕਿ ਫਰਕ ਤਾਂ ਹੁੰਦਾ ਹੀ ਆ।
ਹੂੰ ਹੂੰ ਹੌਲੀ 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 ਰਿੱਝੀ, ਥੋੜੇ ਟਾਈਮ,
ਤੌੜੀ 'ਚ ਹਰੇਕ ਚੀਜ਼, ਚੁੱਲ੍ਹੇ ਤੇ ਹਰੇਕ ਚੀਜ਼ ਵਧੀਆ ਬਣਦੀ ਹੈ।
ਹੂੰ ਤੇ ਉਹ ਵੀ ਮੂੰਗੀ ਮਸਰੀ ਨਾਲੇ ਇੰਨੀ ਸਵਾਦ।
ਥੋੜੇ ਥੋੜੇ ਟਾਈਮ 'ਚ ਰਿੱਝੇ।
ਚਲੋ ਹੁਣ ਐਂਡ ਹਰਜੀਤ ਕਰਨਗੇ।
ਤੇ ਆ ਵੀਡੀਓ ਦਾ ਪੂਰੀ ਕਰਦੇ ਹਾਂ ਆਪਾਂ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਸਾਰੇ ਜਣੇ।
ਆ ਜਾ ਇੱਧਰ ਨੂੰ ਉਰੇ ਆ ਕੇ ਬਾਏ ਕਰ ਮੈਨੂੰ ਮੇਰੇ ਕੰਨੀ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।